ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਅੱਜ ਆਪਣੇ ਨਿੰਬੂਆਂ ਦੀ ਕਰਨ ਲੱਗਾ ਤੜਾਈ ਤੇ ਆਹ ਦੇਖੋ ਨਿੰਬੂ ਖੜੇ ਆਪਣੇ, ਇਹਨੂੰ ਕੰਡੇ ਵੀ ਲੱਗੇ ਹੋਏ ਨੇ, ਤੋੜਨੇ ਹੌਲੀ ਹੌਲੀ ਬਚਾ ਕੇ ਪੈਣੇ ਨੇ ਤੇ ਹੁਣ ਲੱਗਦੇ ਇਹਨਾਂ ਦੀ ਤੜਾਈ ਕਰਨੀ ਪੈਣੀ ਆ, ਨਹੀਂ ਤਾਂ ਫਿਰ ਇਹ ਥੱਲੇ ਗਿਰਨ ਲੱਗੇ। ਪੱਕ ਕੇ ਟਾਈਮ ਹੈ ਨਹੀਂ ਸੀ। ਉਹ ਦੇਖੋ ਥੱਲੇ ਕਿੰਨੇ ਗਿਰੇ ਪਏ ਆ। ਪਰ ਇੱਕ ਗੱਲ ਦਾ ਦੁੱਖ ਵੀ ਆ, ਜਿਵੇਂ ਅਸੀਂ ਰੇਹੜੀਆਂ ਤੋਂ ਖਰੀਦਣ ਜਾਣਾ ਉਦੋਂ ਤਾਂ ਸਾਨੂੰ ਰੇਟ ਮਿਲਦਾ ਪੂਰਾ ਸੌ ਰੁਪਏ ਕਿਲੋ, ਸਵਾ ਸੌ, ਡੇਢ ਸੌ ਰੁਪਏ ਕਿਲੋ ਤੱਕ ਮਿਲਦਾ। ਜਦੋਂ ਅਸੀਂ ਆਪਣੀ ਫਸਲ ਨੂੰ ਆਪ ਵੇਚਣ ਜਾਣਾ ਤੇ ਉਦੋਂ ਮਿਲਦੀ ਆ ਤੀਹ ਰੁਪਏ ਕਿਲੋ, ਚਾਲੀ ਰੁਪਏ ਕਿਲੋ ਦੇ ਮਸਾਂ ਹੀ ਰੇਟ ਲੱਗਦਾ ਤੇ ਵਿੱਚ ਆੜਤ ਪੈ ਜਾਂਦੀ ਆ। ਆਹ ਦੇਖ ਲਓ ਕਿੰਨੇ ਹੁਣ ਭਰੇ ਤਾਂ ਪਏ ਨੇ, ਪਰ ਆਹ ਮਿਰਚਾਂ ਵੀ ਖੜੀਆਂ ਸੀ ਵਿੱਚ, ਪਰ ਹੁਣ ਅਸੀਂ ਇਹ ਪੱਟ ਦੇਣੀਆਂ ਨੇ ਕਿਉਂਕਿ ਇਹਨਾਂ ਦਾ ਰੇਟ ਨਹੀਂ ਮਿਲਦਾ ਹੈਗਾ, ਹੁਣ ਫਿਰ ਪੱਟਣੀਆਂ ਪੈਂਦੀਆਂ ਹੀ ਨੇ ਹਨਾ। ਨਿੰਬੂਆਂ ਦੇ ਨਾਲ ਥੱਲੇ ਥੱਲੇ ਮਿਰਚ ਲਾ ਲਈ ਸੀਗੀ, ਤੜਾਈ ਵੀ ਨਹੀਂ ਕਈ ਵਾਰ ਪੂਰੀ ਹੁੰਦੀ ਹੈਗੀ ਤੇ ਜਦੋਂ ਆਪਾਂ ਖਰੀਦਣ ਜਾਣਾ ਉਦੋਂ ਫਿਰ ਬਹੁਤ ਮਹਿੰਗੀ ਮਿਲਦੀ ਆ, ਜਦੋਂ ਅਸੀਂ ਵੇਚਣੀਆਂ ਨੇ ਚੀਜ਼ਾਂ ਤਾਂ ਉਦੋਂ ਸਾਨੂੰ ਰੇਟ ਨਹੀਂ ਮਿਲਦਾ ਹੈਗਾ। ਬੰਦਾ ਕੀ ਕਰੇ, ਲਾਵੇ ਜਾਂ ਨਾ ਲਾਵੇ, ਹੁਣ ਜ਼ਮੀਨ ਨੂੰ ਖੁੱਲੀ ਵੀ ਨਹੀਂ ਛੱਡ ਸਕਦਾ ਬੰਦਾ, ਹੁਣ ਕੰਮ ਤਾਂ ਕਰਨਾ ਹੀ ਆ। ਫਿਰ ਕਈ ਬੰਦੇ ਕਹਿ ਦਿੰਦੇ ਆ ਕੰਮ ਨਹੀਂ ਕਰਦੇ, ਕੰਮ ਨਹੀਂ, ਕੰਮ ਕਰਕੇ ਵੀ ਕੀ ਕਰੂ ਬੰਦਾ, ਰੇਟ ਤਾਂ ਮਿਲਦਾ ਨਹੀਂ ਕੋਈ। ਹੁਣ ਆਪ ਤੋੜਨੇ ਆ, ਆਪ ਲੇਬਰ ਬਚਣੀ ਆ ਤਾਂ ਕਿਤੇ ਜਾ ਕੇ ਮਾੜਾ ਮੋਟਾ ਫਾਇਦਾ ਹੋਊ। ਜੇ ਕਿਤੇ ਇਹਦੇ ਲੇਬਰ ਲਾ ਦਈਏ ਆਪਾਂ ਨੂੰ ਕੁਝ ਵੀ ਨਹੀਂ ਬਚਣਾ ਹੈਗਾ ਹਨਾ। ਨਾਲੇ ਹੁਣ ਤੋੜਨੇ ਕਿਤੇ ਸੌਖੇ ਆ, ਕੰਡੇ ਵੀ ਮਰਵਾਉਣੇ ਆ, ਫਿਰ ਉਹਨੂੰ ਭਰਾਂਗੇ ਲਿਫਾਫਿਆਂ ਦੇ ਵਿੱਚ, ਫਿਰ ਉਹਨੂੰ ਆਪਾਂ ਆੜਤ ਤੇ ਦੇ ਕੇ ਆਵਾਂਗੇ, ਫਿਰ ਜਾ ਕੇ ਕਿਤੇ ਇਹਦਾ ਰੇਟ ਲੱਗਣਾ। ਇਹੀ ਚੀਜ਼ਾਂ ਨੇ ਜੋ ਕਿਸਾਨ ਨੂੰ ਉੱਪਰ ਨਹੀਂ ਉੱਠਣ ਦਿੰਦੀਆਂ ਹੈਗੀਆਂ। ਕਿਸਾਨ ਕਰਜ਼ੇ ਥੱਲੇ ਤਾਂ ਹੀ ਕਰਜ਼ੇ ਥੱਲੇ ਜਾਈ ਜਾਂਦਾ, ਨਹੀਂ ਤਾਂ ਜੇ ਚਾਰ ਪੈਸੇ ਬਚਣ ਤਾਂ ਹਰੇਕ ਬੰਦਾ ਚਲੋ ਕੰਮ ਕਰਦਾ ਹੀ ਆ ਮਜਬੂਰੀ ਨੂੰ। ਆ ਦੇਖੋ ਹੁਣ ਭਰੇ ਤਾਂ ਪਏ ਆ। ਇੱਕ ਇਹ ਹੋ ਗਿਆ ਸੀਗਾ ਵੀ ਅਸੀਂ ਨਿੰਬੂ ਜਿਨ੍ਹਾਂ ਤੋਂ ਲਏ ਸੀਗੇ ਉਹਨਾਂ ਨੇ ਦੱਸਿਆ ਹੀ ਨਹੀਂ ਹੈਗਾ ਵੀ ਇਹ ਨਿੰਬੂ ਸਰਦੀਆਂ ਵਾਲੇ ਆ। ਹੁਣ ਜਿਵੇਂ ਹੁਣ ਮੌਸਮ ਚੇਂਜ ਹੋ ਗਈ, ਗਰਮੀਆਂ 'ਚ ਨਹੀਂ ਇਹ ਨਿੰਬੂ ਲੱਗਿਆ, ਤੇ ਜਦੋਂ ਛੋਟਾ ਬੂਟਾ ਸੀ ਉਦੋਂ ਤਾਂ ਸਾਨੂੰ ਇਹਦਾ ਕੀ ਪਤਾ ਲੱਗਣਾ ਸੀਗਾ। ਜਦੋਂ ਹੁਣ ਬੂਟਾ ਵੱਡਾ ਹੋ ਗਿਆ, ਮਤਲਬ ਫਰੂਟ ਪੈਣ ਲੱਗਿਆ, ਉਦੋਂ ਮੌਸਮ ਦਾ ਪਤਾ ਲੱਗਿਆ ਵੀ ਆਹ ਮੌਸਮ ਵਾਲਾ ਫਰੂਟ ਆ ਇਹ। ਤੁਸੀਂ ਸਾਰੇ ਭਰਾ ਇੱਕ ਚੀਜ਼ ਜ਼ਰੂਰ ਦੱਸਿਓ ਵੀ ਜਿਵੇਂ ਹੁਣ ਗਰਮੀ ਵਾਲੇ ਨਿੰਬੂ ਲਾਉਣੇ ਨੇ, ਮੈਂ ਨਾ ਮੇਰੇ ਕੋਲ ਜਗ੍ਹਾ ਹੋਰ ਪਈ ਆ ਇੱਧਰਲੇ ਪਾਸੇ, ਮੈਂ ਡੇਕਾਂ ਲਾਤੀਆਂ ਸੀ ਪਹਿਲਾਂ, ਫਿਰ ਡੇਕਾਂ ਵੀ ਪੱਟਣੀਆਂ ਪੈ ਗਈਆਂ, ਖਲਾਰਾ ਬਹੁਤ ਜ਼ਿਆਦਾ ਪੈ ਗਿਆ ਸੀਗਾ। ਆਹ ਜਗ੍ਹਾ ਦੇ ਵਿੱਚ ਨਿੰਬੂ ਲਾਉਣੇ ਆ ਔਰ ਲਾਉਣੇ ਗਰਮੀਆਂ ਵਾਲੇ ਆ, ਵੀ ਜਿਹੜੇ ਗਰਮੀਆਂ ਦੇ ਵਿੱਚ ਫਰੂਟ ਦੇ ਸਕਣ। ਤੇ ਮੈਨੂੰ ਉਹਦੀ ਕੁਆਲਿਟੀ ਨਹੀਂ ਪਤਾ ਵੀ ਕਿਹੜੀ ਕਹਿ ਕੇ ਲੈ ਸਕਦੇ ਆ ਅਸੀਂ ਵੀ ਇੱਥੇ ਨਿੰਬੂ ਲਾ ਦਈਏ ਅਸੀਂ, ਪਰ ਲਾਉਣੇ ਨਿੰਬੂ ਹੀ ਆ, ਸਾਰੇ ਦੇ ਵਿੱਚ ਹੀ ਲਾਉਣੇ ਆ ਅਸੀਂ। ਇਹ ਤਾਂ ਹੁਣ ਚਲੋ ਦੂਜੀ ਵੈਰਾਈਟੀ ਨਿਕਲ ਗਈ, ਨਹੀਂ ਸਾਡੇ ਲੋਟ ਆਏ, ਸਾਨੂੰ ਪਤਾ ਨਹੀਂ ਸੀਗਾ, ਪਹਿਲੀ ਟਾਈਮ ਲਾਉਣਾ ਸੀਗਾ। ਇਹਦੇ ਬਾਰੇ ਜ਼ਰੂਰ ਜਾਣਕਾਰੀ ਦੱਸਿਓ, ਜੇ ਕਿਸੇ ਨੂੰ ਇਹਦੇ ਬਾਰੇ ਜਾਣਕਾਰੀ ਹੋਈ ਤਾਂ ਮੇਰਾ ਭਰਾ ਜ਼ਰੂਰ ਦੱਸਿਓ।